ਭੁਪਿੰਦਰ ਸਿੰਘ ਰੈਣਾ ਦਾ ਪੰਜਾਬੀ ਨਾਵਲ ਬੇਨਾਮ ਰਿਸ਼ਤੇ ਦਾ ਅਗਲਾ ਭਾਗ 5 ਤੁਹਾਡੇ ਨਾਲ ਸਾਂਝਾ ਕਰਨ ਜਾ ਰਹੀ ਹਾਂ ਜੀ। ਤੁਸੀਂ ਸੁਣ ਰਹੇ ਹੋ YouTube channel Sweemedia 11। ਸੋ ਇਸੇ ਤਰ੍ਹਾਂ ਹੋਰ ਪੰਜਾਬੀ ਨਾਵਲ ਕਹਾਣੀਆਂ ਸੁਣਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਚੰਗੀਆਂ ਲੱਗਣ ਤਾਂ ਦੋਸਤਾਂ ਮਿੱਤਰਾਂ ਨਾਲ ਸਾਂਝੀਆਂ ਜ਼ਰੂਰ ਕਰਿਆ ਕਰੋ। ਸੋ ਆਓ ਅਗਲਾ ਭਾਗ 5 ਸੁਣਦੇ ਰਹੋ Sweemedia 11। ਦੂਜੇ ਦਿਨ ਸੁਰਿੰਦਰ ਆਪਣੀ ਪਤਨੀ ਨੂੰ ਤੇ ਬੱਚਿਆਂ ਨੂੰ ਲੈ ਕੇ ਆ ਗਿਆ ਨਿਰਧਾਰਤ ਸਮੇਂ ਤੇ। ਪ੍ਰੀਤੀ ਵੀ ਆਪਣੀ ਬੋਲੀ ਬੋਲਣ ਵਾਲਿਆਂ ਨੂੰ ਇੱਕ ਅਰਸੇ ਬਾਅਦ ਮਿਲੀ ਸੀ, ਬੜੀ ਖੁਸ਼ ਹੋਈ। ਬੜੀਆਂ ਵਾਕਫੀਅਤਾਂ ਕੱਢੀਆਂ, ਕਈ ਰਿਸ਼ਤੇ ਫਰੋਲੇ, ਕਈਆਂ ਰਿਸ਼ਤਿਆਂ ਦੀ ਪਹਿਚਾਣ ਕੱਢੀ। ਕਸ਼ਮੀਰ ਵਿੱਚ ਸਿੱਖ ਸਮਾਜ ਬਹੁਤ ਸੀਮਿਤ ਹੈ, ਪਿੰਡ ਵੀ ਥੋੜ੍ਹੇ ਹਨ। ਬਾਰਾਮੂਲਾ ਜ਼ਿਲ੍ਹੇ ਵਿੱਚ ਰਫੀਆਬਾਦ ਤੇ ਕਰੂਨ ਦਾ ਇਲਾਕਾ ਪੈ ਜਾਂਦਾ ਹੈ, ਜਿਸ ਵਿੱਚ 15-20 ਪਿੰਡਾਂ ਵਿੱਚ ਹੀ ਸਿੱਖ ਵੱਸਦੇ ਹਨ ਤੇ ਫਿਰ ਬਡਗਰਾਮ ਤੇ ਤਰਾਲ ਦਾ ਇਲਾਕਾ ਹੈ, ਜਿੱਥੇ ਸਿੱਖਾਂ ਦੀ ਵਸੋਂ ਹੈ। ਵਿਆਹ ਸ਼ਾਦੀਆਂ ਇੱਕ ਇਲਾਕੇ ਤੋਂ ਦੂਜੇ ਇਲਾਕੇ ਵਿੱਚ ਹੋਣੀਆਂ ਆਮ ਗੱਲ ਹੈ ਤੇ ਜਦੋਂ ਮਿਲ ਕੇ ਕੋਈ ਜਾਣ ਪਹਿਚਾਣ ਕੱਢਣ ਲੱਗਦਾ ਹੈ ਤਾਂ ਕਿਸੇ ਨਾ ਕਿਸੇ ਪਾਸੇ ਦੂਰ ਪਾਰ ਦੀ ਰਿਸ਼ਤੇਦਾਰੀ ਨਿਕਲ ਹੀ ਆਉਂਦੀ ਹੈ ਤੇ ਗੱਲਬਾਤ ਦਾ ਇਹੋ ਹੀ ਵਿਸ਼ਾ ਰਹਿੰਦਾ ਹੈ। ਇਸੇ ਤਰ੍ਹਾਂ ਪ੍ਰੀਤੀ ਤੇ ਸੁਰਿੰਦਰ ਦੀ ਘਰਵਾਲੀ ਗੱਪਾਂ ਤੇ ਗੱਲਬਾਤ ਕਰਦੇ ਰਹੇ ਤੇ ਚੰਗਾ ਵਕਤ ਬੀਤ ਗਿਆ, ਪਤਾ ਹੀ ਨਹੀਂ ਲੱਗਿਆ ਕਿ 2 ਦਿਨ ਕਿਵੇਂ ਗੁਜ਼ਰ ਗਏ। ਬੱਚੇ ਵੀ ਇੱਕ ਦੂਜੇ ਨਾਲ ਰਲ ਮਿਲ ਗਏ ਸੀਗੇ। ਅੱਜ ਸ਼ਾਮ ਨੂੰ ਬਲਬੀਰ ਨੇ ਸੁਰਿੰਦਰ ਤੋਂ ਪੁੱਛਿਆ, ਸੁਰਿੰਦਰ ਘੁੱਟ ਲਾ ਲੈਂਦਾ ਏ? ਹਾਂ ਯਾਰ, ਕਦੇ ਕਦੇ। ਚਲੋ ਫਿਰ ਤੇ ਗੱਲ ਬਣ ਗਈ ਹੈ। ਉੱਥੇ ਜਿੱਥੇ ਟਿਊਬਵੈੱਲ ਲੱਗਾ ਹੈ ਉੱਥੇ ਬੈਠਣ ਦੀ ਥਾਂ ਬਣਾਈ ਹੋਈ ਹੈ। ਬਲਬੀਰ ਨੇ ਟਿਊਬਵੈੱਲ ਵੱਲ ਇਸ਼ਾਰਾ ਕਰਕੇ ਕਿਹਾ ਸੀ। ਠੀਕ ਹੈ, ਥੋੜ੍ਹੀ ਠੰਡ ਤੇ ਹੋਵੇਗੀ ਪਰ ਨਿਵੇਕਲੀ ਥਾਂ ਹੈ, ਉੱਥੇ ਹੀ ਬਹਿ ਕੇ ਗੱਪ-ਸ਼ੱਪ ਵੀ ਲਾਵਾਂਗੇ। ਤੇ ਨੌਕਰ ਨੂੰ ਕਹਿ ਕੇ ਬਬਲੂ ਨੇ ਬਹਿਣ ਦੀ ਵਿਵਸਥਾ ਕਰਵਾ ਦਿੱਤੀ। ਥੋੜ੍ਹਾ ਹਨੇਰਾ ਹੋਣ ਤੇ ਉੱਥੇ ਜਾ ਬੈਠੇ। ਇੱਕ ਦੋ ਪੈਗ ਪੀ ਕੇ ਬਬਲੂ ਨੇ ਸੁਰਿੰਦਰ ਨੂੰ ਪੁੱਛਿਆ, ਯਾਰ ਉਹ ਸਾਡਾ ਇੱਕ ਦੋਸਤ ਹੁੰਦਾ ਸੀ ਕੁਲਦੀਪ। ਹਾਂ, ਕੀ ਕਰ ਰਿਹਾ ਏ ਤੇ ਕਿੱਥੇ ਹੈ? ਉਹ ਤੇ ਮਰ ਗਿਆ। ਮਰ ਗਿਆ? ਬਬਲੂ ਨੇ ਅਚੰਭਿਤ ਹੋ ਕੇ ਪੁੱਛਿਆ ਸੀਗਾ। ਹਾਂ, ਕਾਰੋਬਾਰ ਵਿੱਚ ਲੈਣ ਦੇਣ ਦੇ ਚੱਕਰ ਵਿੱਚ ਉਸ ਦਾ ਖੂਨ ਕਰਵਾ ਦਿੱਤਾ। ਕਿਸ ਨੇ? ਉਸ ਦੇ ਹੀ ਭਾਈਵਾਲ ਨੇ। ਕੌਣ ਸੀਗਾ? ਯਾਰ, ਉਸ ਸਮਾਜ ਵਿੱਚ ਜਦੋਂ ਸਾਡੀ ਕੌਮ ਦਾ ਕੋਈ ਆਦਮੀ ਤਰੱਕੀ ਕਰਦਾ ਹੈ, ਉਸ ਨੂੰ ਬਰਦਾਸ਼ਤ ਨਹੀਂ ਕੀਤਾ ਜਾਂਦਾ ਗਾ। ਉਹ ਕਾਫੀ ਅੱਗੇ ਵੱਧ ਗਿਆ ਸੀ, ਵੱਡੇ ਵੱਡੇ ਠੇਕੇ ਲੈਣ ਲੱਗ ਪਿਆ ਸੀਗਾ। ਉਸੇ ਈਰਖਾ ਵਿੱਚ ਉਸ ਨੂੰ ਮਰਵਾ ਦਿੱਤਾ ਗਿਆ। 3 ਦਿਨਾਂ ਬਾਅਦ ਪਹਿਲਗਾਮ ਵਿੱਚ ਲਿਦਰ ਨਦੀ ਦੇ ਕਿਨਾਰੇ ਉਸ ਦੀ ਸੜੀ ਹੋਈ ਲਾਸ਼ ਮਿਲੀ ਸੀਗੀ। ਕਾਫੀ ਚਰਚਾ ਹੋਈ ਸੀ ਇਸ ਘਟਨਾ ਦੀ, ਅਖਬਾਰਾਂ ਵਿੱਚ ਵੀ ਛਪਦਾ ਰਿਹਾ, ਪਰ ਸੁਣਵਾਈ ਕਿੱਥੇ ਹੋਣੀ ਸੀਗੀ। ਅੰਤ ਵਿੱਚ ਕੇਸ ਰਫਾ ਦਫਾ ਹੋ ਗਿਆ ਤੇ ਕੁਦਰਤੀ ਮੌਤ ਕਾਰਨ ਦੱਸਿਆ ਤੇ ਕੁਲਦੀਪ ਦੀ ਕਹਾਣੀ ਦਾ ਅੰਤ ਹੋ ਗਿਆ। ਇਸ ਖਬਰ ਨੇ ਅੰਦਰੋਂ ਅੰਦਰ ਬਲਬੀਰ ਨੂੰ ਹੱਦ ਤੋਂ ਵੱਧ ਖੁਸ਼ੀ ਦਿੱਤੀ ਸੀਗੀ। ਜਿਸ ਮਨੁੱਖ ਨੇ ਉਸ ਦੀ ਵਸਦੀ ਗ੍ਰਸਤੀ ਨੂੰ ਬਰਬਾਦ ਕੀਤਾ ਸੀਗਾ, ਕਿਵੇਂ ਉਸ ਦੀ ਮੌਤ ਹੋਈ ਤੇ ਕਿਵੇਂ ਈਸ਼ਵਰ ਨੇ ਉਸ ਨੂੰ ਕਰਨੀ ਦਾ ਦੰਡ ਦਿੱਤਾ। ਬਬਲੂ ਅੱਜ ਬਹੁਤ ਪੀਣੀ ਚਾਹੁੰਦਾ ਸੀ, ਪਰ ਬੱਚਿਆਂ ਦਾ ਖਿਆਲ ਆਉਂਦਿਆਂ ਹੀ ਉੱਥੋਂ ਉੱਠ ਕੇ ਪੀਣੀ ਬੰਦ ਕਰ ਦਿੱਤੀ ਸੀਗੀ। ਰਾਤ ਦਾ ਖਾਣਾ ਖਾ ਕੇ ਸਭ ਆਰਾਮ ਕਰਨ ਲੱਗੇ। ਬਬਲੂ ਨੇ ਅੰਦਰ ਇਹ ਖਬਰ ਪ੍ਰੀਤੀ ਨੂੰ ਸੁਣਾਉਣ ਦੀ ਬਹੁਤ ਉਤਸੁਕਤਾ ਸੀਗੀ। ਲੇਟਦਿਆਂ ਉਸਨੇ ਪ੍ਰੀਤੀ ਨੂੰ ਸੁਣਾਇਆ, ਪ੍ਰੀਤੀ, ਮੈਂ ਆਪਣੇ ਜੀਵਨ ਦੀ ਬਹੁਤ ਅਦਭੁਤ ਖਬਰ ਸੁਣੀ ਹੈ। ਤੂੰ ਵੀ ਸੁਣੇਗੀ ਤਾਂ ਹੈਰਾਨ ਹੋ ਜਾਵੇਂਗੀ, ਬਹੁਤ ਖੁਸ਼ ਹੋ ਜਾਏਂਗੀ ਹੱਦ ਤੋਂ ਵੱਧ। ਕੀ ਖਬਰ ਹੈ? ਉਹ ਹਰਾਮਜ਼ਾਦਾ ਕੁਲਦੀਪ ਸੀ ਨਾ? ਹਾਂ, ਉਸ ਦਾ ਕਿਸੇ ਨੇ ਕਤਲ ਕਰ ਦਿੱਤਾ।
ਕਤਲ ਕਰ ਦਿੱਤਾ? ਹਾਂ, ਸੁਰਿੰਦਰ ਨੇ ਦੱਸਿਆ ਏ। ਓ ਸੱਚੇ ਪਾਤਸ਼ਾਹ, ਤੂੰ ਕਮਾਲ ਕਰ ਦਿੱਤੀ ਹੈ। ਮੇਰੇ ਜੀਵਨ ਦੀ ਸਭ ਤੋਂ ਵੱਡੀ ਖਾਹਿਸ਼ ਪੂਰੀ ਕਰ ਦਿੱਤੀ ਹੈ। ਉਸ ਕੁੱਤੇ ਕਮੀਨੇ ਨੇ ਮੇਰੀ ਜ਼ਿੰਦਗੀ ਬਰਬਾਦ ਕੀਤੀ ਹੈ। ਮੈਂ ਆਪਣੀ ਪਹਿਲੀ ਗਲਤੀ ਪਿੱਛੋਂ ਸੁਧਰਨਾ ਚਾਹੁੰਦੀ ਸਾਂ, ਪਰ ਘਰ ਵਸਾਉਣਾ ਚਾਹੁੰਦੀ ਸਾਂ, ਇੱਕ ਇੱਜ਼ਤਦਾਰ ਜੀਵਨ ਬਿਤਾਉਣਾ ਚਾਹੁੰਦੀ ਸਾਂ, ਪਰ ਉਸਨੇ ਮੈਨੂੰ ਪਤਿਤ ਕੀਤਾ। ਮੇਰੀ ਅੰਦਰ ਦੀ ਔਰਤ ਨੂੰ ਮਾਰ ਦਿੱਤਾ, ਮੇਰੀ ਹੋਂਦ ਨੂੰ ਮਿਟਾ ਦਿੱਤਾ। ਮੈਂ ਸਾਰੀ ਉਮਰ ਉਸ ਦੇ ਵਾਸਤੇ ਬਦਦੁਆਵਾਂ ਕਰਦੀ ਰਹੀ ਹਾਂ। ਮੈਨੂੰ ਆਸ ਸੀ ਕਿ ਇੱਕ ਦਿਨ ਮੇਰੀ ਬਦਦੁਆ ਉਸ ਨੂੰ ਜ਼ਰੂਰ ਲੱਗੇਗੀ ਤੇ ਕੁੱਤੇ ਦੀ ਮੌਤ ਮਰੇਗਾ। ਮੈਂ ਅੱਜ ਬਹੁਤ ਖੁਸ਼ ਹਾਂ ਬਬਲੂ। ਅਗਰ ਇਹ ਘਟਨਾ ਨਾ ਹੋਈ ਹੁੰਦੀ, ਮੈਂ ਤਨ ਤੇ ਮਨ ਤੇ ਤੇਰੀ ਹੀ ਹੁੰਦੀ। ਮੈਨੂੰ ਪ੍ਰਭੂ ਤੇ ਭਰੋਸਾ ਹੈ ਪ੍ਰੀਤੀ, ਜਿਹੜਾ ਮੇਰੇ ਨਾਲ ਬੁਰਾ ਕਰੇਗਾ ਵਾਹਿਗੁਰੂ ਉਸ ਦਾ ਕਦੀ ਭਲਾ ਨਹੀਂ ਕਰੇਗਾ। ਤੇ ਫਿਰ ਉਹ ਸੌਂ ਗਿਆ ਤੇ ਪ੍ਰੀਤੀ ਸਾਰੀ ਰਾਤ ਤੜਫਦੀ ਰਹੀ। ਬਾਰ-ਬਾਰ ਉਹ ਘਟਨਾ ਯਾਦ ਆਉਂਦੀ ਤੇ ਉਸ ਘਟਨਾ ਤੋਂ ਬਾਅਦ ਉਸ ਦੇ ਜੀਵਨ ਵਿੱਚ ਕੀ ਕੀ ਬੀਤੀ ਸੋਚ ਕੇ ਉਸ ਦੀ ਆਤਮਾ ਰੋਂਦੀ ਤੇ ਕੁਰਲਾਉਂਦੀ ਰਹੀ। 2 ਦਿਨ ਰਹਿ ਕੇ ਸੁਰਿੰਦਰ ਚਲਾ ਗਿਆ। ਪ੍ਰੀਤੀ ਤੇ ਬਬਲੂ ਨੂੰ ਤਰੋਤਾਜ਼ਾ ਕਰ ਗਿਆ। ਜੋ ਦਰਦ ਉਹਨਾਂ ਦੇ ਦਿਲ ਵਿੱਚ ਇੱਕ ਸੂਲ ਵਾਂਗ ਚੁੱਭਿਆ ਹੋਇਆ ਸੀਗਾ, ਉਸ ਦੀ ਪੀੜਾ ਦਾ ਅੰਤ ਹੋ ਗਿਆ। ਕੁਲਦੀਪ ਦੀ ਮੌਤ ਦੀ ਖਬਰ ਸੁਣ ਕੇ ਪ੍ਰੀਤੀ ਦੇ ਅੰਦਰ ਵੀ ਕੁਝ ਚੇਤਨਾ ਜਾਗੀ। ਉਸ ਨੂੰ ਅਹਿਸਾਸ ਹੋਇਆ ਕਿ ਉਸ ਨੇ ਜੀਵਨ ਵਿੱਚ ਗਲਤੀ ਕੀਤੀ, ਜਲਦਬਾਜ਼ੀ ਕੀਤੀ ਤੇ ਫਿਆਜ਼ ਕੋਲ ਚਲੀ ਗਈ। ਜੋ ਹੋਣਾ ਸੀ ਹੋ ਗਿਆ ਸੀਗਾ, ਹੁਣ ਕੀ ਕੀਤਾ ਜਾ ਸਕਦਾ ਹੈ? ਉਹ ਮਹਿਸੂਸ ਕਰ ਰਹੀ ਸੀ ਕਿ ਬਬਲੂ ਨਾਲ ਮੈਂ ਚੰਗਾ ਨਹੀਂ ਕੀਤਾ, ਇਸ ਨਾਲ ਵਿਸ਼ਵਾਸਘਾਤ ਹੋਇਆ ਹੈ। ਦੇਵਤਾ ਜੈਸਾ ਪੁਰਸ਼ ਹੈ, ਇਸ ਦੇ ਸਾਹਮਣੇ ਮੈਂ ਦੂਸਰੇ ਪੁਰਸ਼ ਨਾਲ ਸੇਜ ਕਰ ਸਾਂਝੀ ਕੀਤੀ, ਰੰਗ ਰਲੀਆਂ ਮਾਣੀਆਂ ਤੇ ਇਸ ਨੇ ਸਭ ਸਹਿਆ ਤੇ ਭੋਗਿਆ ਉਸ ਕੁਲਦੀਪ ਦੇ ਕਾਰਨ, ਪਰ ਉਹ ਸਭ ਕੁਝ ਸੁਧਾਰਿਆ ਨਹੀਂ ਜਾ ਸਕਦਾ। ਇਸ ਪਛਤਾਵੇ ਦੀ ਅੱਗ ਵਿੱਚ ਸੜਦੀ ਤਪਦੀ ਜ਼ਿੰਦਗੀ ਭਰ ਪ੍ਰੀਤੀ ਦੇ ਮਨ ਵਿੱਚ ਬਬਲੂ ਲਈ ਹਮਦਰਦੀ ਤੇ ਇੱਜ਼ਤ ਪੈਦਾ ਹੋਈ। ਚੰਗਾ ਵਰਤਾਵ ਸ਼ੁਰੂ ਕਰ ਦਿੱਤਾ। ਉਸ ਦੇ ਖਾਣ ਪੀਣ ਦਾ ਧਿਆਨ ਰੱਖਦੀ, ਬੱਚਿਆਂ ਨੂੰ ਤਾਂ ਜਾਨ ਤੋਂ ਵੱਧ ਪਿਆਰ ਕਰਦੀ ਸੀ, ਜਿਵੇਂ ਹਰ ਮਾਂ ਕਰਦੀ ਹੈ। ਪਰ ਅਸਲ ਵਿੱਚ ਦੋਨੋਂ ਬੱਚੇ ਫਿਆਜ਼ ਦੇ ਸਨ। ਪ੍ਰੀਤੀ ਤੇ ਫਿਆਜ਼ ਦੋਨੋਂ ਜਾਣਦੇ ਸਨ। ਜਦੋਂ ਵੀ ਫਿਆਜ਼ ਆਉਂਦਾ ਸੀਗਾ, ਬੱਚੇ ਉਸ ਦੇ ਆਲੇ ਦੁਆਲੇ ਹੋ ਜਾਂਦੇ, ਉਸ ਦੀ ਛਾਤੀ ਤੇ ਚੜ੍ਹ ਜਾਂਦੇ, ਲੱਤਾਂ ਨਾਲ ਚਿੰਬੜ ਜਾਂਦੇ, ਉਸ ਦੇ ਹੱਥੋਂ ਰੋਟੀ ਖਾਂਦੇ, ਤੋਤਲੀਆਂ ਗੱਲਾਂ ਕਰਦੇ। ਬਬਲੂ ਸਭ ਦੇਖਦਾ ਪਰ ਚੁੱਪ ਰਹਿੰਦਾ। ਚੁੱਪ ਰਹਿਣਾ ਤੇ ਉਸ ਨੇ ਆਪਣਾ ਸੁਭਾਅ ਬਣਾ ਲਿਆ ਸੀਗਾ, ਪਰ ਈਰਸ਼ਾ ਹੁੰਦੀ, ਪਰ ਮਨ ਨੂੰ ਸਮਝਾ ਲੈਂਦਾ, ਕੋਈ ਗੱਲ ਨਹੀਂ ਗੀ, ਇੱਕ ਦੋ ਦਿਨਾਂ ਵਿੱਚ ਤਾਂ ਚਲਾ ਹੀ ਜਾਵੇਗਾ। ਬੱਚੇ ਤੇ ਸਭ ਨੂੰ ਪਿਆਰੇ ਲੱਗਦੇ ਨੇ, 2 ਦਿਨ ਹੱਸ ਖੇਡ ਲਵੇਗਾ ਤਾਂ ਕੀ ਫਰਕ ਪੈਂਦਾ ਆ। ਪ੍ਰੀਤੀ ਦੇ ਮਨ ਵਿੱਚ ਕਈ ਵਾਰ ਆਇਆ ਕਿ ਉਹ ਬਬਲੂ ਨੂੰ ਸੱਚ ਦੱਸ ਦੇਵੇ ਕਿ ਇਸ ਬੱਚੇ ਉਸਦੇ ਨਹੀਂ ਫਿਆਜ਼ ਦੇ ਹਨ, ਪਰ ਉਸ ਨੂੰ ਡਰ ਸੀ ਕਿ ਜਿਵੇਂ ਇਹ ਉਹ ਬੱਚਿਆਂ ਨਾਲ ਪਿਆਰ ਕਰਦਾ ਹੈ, ਉਹਨਾਂ ਦਾ ਖਿਆਲ ਰੱਖਦਾ ਹੈ, ਸਵੇਰੇ ਸ਼ਾਮ ਸਕੂਲ ਛੱਡ ਕੇ ਤੇ ਲੈ ਕੇ ਆਉਂਦਾ ਹੈ, ਆਪ ਹੀ ਪੜ੍ਹਾਉਂਦਾ ਹੈ, ਖਿਲਾਉਂਦਾ ਹੈ, ਆਪਣੇ ਕੋਲ ਸੁਲਾਉਂਦਾ ਹੈ, ਸਭ ਬੰਦ ਕਰ ਦੇਵੇਗਾ, ਬੱਚਿਆਂ ਨਾਲ ਨਫ਼ਰਤ ਕਰਨੀ ਸ਼ੁਰੂ ਕਰ ਦੇਵੇਗਾ, ਆਪਣੀ ਮਰਦਾਨਗੀ 'ਤੇ ਭਰੋਸਾ ਖਤਮ ਹੋ ਜਾਏਗਾ। ਚੰਗਾ ਹੈ ਕਿ ਇਸੇ ਭਰਮ ਵਿੱਚ ਰਹੇ ਤੇ ਬੱਚਿਆਂ ਨੂੰ ਆਪਣਾ ਖੂਨ ਹੀ ਸਮਝੇ। ਇੱਕ ਦਿਨ ਫਿਆਜ਼ ਫਿਰ ਆਇਆ। ਹੁਣ ਬਬਲੂ ਨੂੰ ਬਿਲਕੁਲ ਚੰਗਾ ਨਹੀਂ ਲੱਗਿਆ, ਪਰ ਪ੍ਰੀਤੀ ਉਸ ਨੂੰ ਦੇਖ ਕੇ ਫਿਰ ਖਿਲ ਗਈ, ਭਾਵੇਂ ਥੋੜ੍ਹੀ ਝਿਜਕ ਵੀ ਕੀਤੀ, ਪਰ ਇੰਨਾ ਕੁਝ ਹੋਣ ਤੋਂ ਬਾਅਦ ਕਿਵੇਂ ਮੂੰਹ ਮੋੜ ਸਕਦੀ ਸੀਗੀ। ਬਿਠਾਇਆ, ਢੇਰ ਸਾਰੀਆਂ ਗੱਲਾਂ ਕੀਤੀਆਂ। ਇਤਨੀ ਦੇਰ ਕੇ ਬਾਅਦ ਆਏ ਹੋ, ਕਿਆ ਮੇਰੀ ਔਰ ਬੱਚੋਂ ਕੀ ਯਾਦ ਨਹੀਂ ਆਈ? ਯਾਦ तो आती है, ਪਰ ਬਹੁਤ मशगूल हूँ, वक्त नहीं मिलता। घर में भी बीवी बच्चे हैं, उनका भी ख्याल रखना पड़ता है। हाँ, वो तो सही है। यहाँ कौन से तुम्हारे बीवी बच्चे हैं? ਵਿਅੰਗ ਨਾਲ ਕਿਹਾ ਸੀਗਾ। यहाँ तो मेरी जान रहती है, ਫ਼ਿਆਜ਼ ਬੋਲਿਆ। इसलिए जान से इतनी देर के बाद मिलने आए हो? ਪ੍ਰੀਤੀ ਨੇ ਫਿਰ ਚੁਟਕੀ ਲਈ ਸੀਗੀ। मजबूरी है, याद तो तुम्हारी हमेशा आती है। दूर का मामला है, कारोबार भी सब खुद को देखना पड़ता है जब से अब्बा जी फ़ौत हुए हैं। चलो ठीक है, इतना शुक्र है कि तुम आ गए हो। अब तो बच्चे भी बड़े हो रहे हैं। तुम और तुम्हारा खाविंद देखभाल तो कर ही जा रहे हो ना? हाँ, पर मुझे डर लगता है कहीं बबलू को पता न लग जाए, सब ख़त्म हो जाएगा, ਪ੍ਰੀਤੀ ਕਹਿ ਰਹੀ ਸੀਗੀ। फ़िक्र मत करो, मैं सब देख लूँगा। अभी ज़िंदा हूँ, इंशाअल्लाह सब ठीक हो जाएगा। ਪ੍ਰੀਤੀ, मेरे दिमाग में यह बात हमेशा चलती रहती है कि अगर मेरा बेटा क्या सिख ही रहेगा? हमारे दीन के हिसाब से गैर मुस्लिम काफिर होते हैं, तो काफिर मेरा बेटा बना रहेगा। ਫ਼ਿਆਜ਼ ਨੇ ਆਪਣੀ ਫਿਤਰਤ ਦਾ ਪੈਂਤਰਾ ਖੇਡਿਆ ਸੀਗਾ। मेरे से सारी ज़िंदगी रिश्ता रखा, मैं काफिर नहीं हूँ। औरत का कोई मज़हब नहीं होता, जिसके साथ निकाह करेगी उसी के मज़हब की हो जाएगी। मैंने भी तुमसे निकाह किया है, खुदा की बारगाह में तुम मेरी बीवी हो, पर दूसरे आदमी की बीवी बन के रहती हूँ। यह तो एडजस्टमेंट है मेरी जान। यह एडजस्टमेंट नहीं, वैश्यावृत्ति है। हम सिर्फ अपनी हवस पूरी करते हैं और हमारे बीच कोई रिश्ता नहीं है, और इसी हवस की पैदाइश हमारे बच्चे हैं। वक्त आने पर सब पता चल जाएगा। सिर्फ तुम कोई बहाना बनाकर बेटे के बाल कटवा दो। बाल कटवाने से उसका मज़हब बदल जाएगा क्या? मुझे कुछ पता नहींगा। तुम्हें मैं तो कहता हूँ वैसा करो। जब मैं अगली बार आऊँ तब तक तुम ऐसा कर लेना। ਇਸ ਵਾਰੀ ਇੱਕ ਦਿਨ ਹੀ ਰੁਕ ਕੇ ਫ਼ਿਆਜ਼ ਸਵੇਰੇ ਜਾਣ ਲਈ ਤਿਆਰ ਹੋ ਗਿਆ ਤੇ ਜਾਣ ਲੱਗੇ ਬਬਲੂ ਕੋਲ ਰੁਕ ਗਿਆ। अच्छा भाई, चलता हूँ। ठीक है फ़याज़ भाई, एक मशवरा देना चाहता हूँ, आप यहाँ आने से गुरेज़ करो तो अच्छा होगा। ऐसी क्या बात हो गई? देखो भाई, बच्चे बड़े हो रहे हैं, समझना शुरू कर देंगे कि मम्मी हमारी अंकल के आने पर उनके कमरे में सोती है। बात तो आपकी दुरुस्त है, हम यहाँ नहीं आएंगे, प्रीति को ही शहर में बुला लिया करेंगे। क्या आपका दिल प्रीति से भरा नहीं है? क्यों इसकी ज़िंदगी में बार बार दखल देते हो और कब तक दखल देते रहोगे? हमारी भी एक ज़िंदगी है, एक कुनबा है। हम भी चैन की नींद सोना चाहते हैं, अपने हिसाब से जीना चाहते हैं। ਬਬਲੂ ਨੇ ਕਿਹਾ ਸੀਗਾ। देखो सरदार साहब, जिस दिन प्रीति हमें आने से मना कर देगी, हम उससे मिलना बंद कर देंगे, उसकी चौखट पे आना बंद कर देंगे। बेहतर है आप उसी से ही बात करें। ਕਹਿ ਕੇ ਉਹ ਉੱਥੋਂ ਚਲਾ ਗਿਆ। ਬਬਲੂ ਉਸ ਨੂੰ ਜਾਂਦੇ ਨੂੰ ਦੇਖਦਾ ਰਿਹਾ। ਬਬਲੂ ਦਾ ਮਨ ਫਿਰ ਤੋਂ ਉਚਾਟ ਹੋ ਗਿਆ। ਪ੍ਰੀਤੀ ਦਾ ਕੁਝ ਮਹੀਨੇ ਬਦਲਿਆ ਰੂਪ ਇੱਕ ਧੋਖਾ ਹੀ ਜਾਪਿਆ। ਫ਼ਿਆਜ਼ ਨੂੰ ਦੇਖ ਕੇ ਉਹ ਫਿਰ ਦੀਵਾਨੀ ਹੋ ਗਈ, ਆਪਣਾ ਆਪ ਹੀ ਭੁੱਲ ਗਈ, ਬੱਚਿਆਂ ਦੀ ਜ਼ਿੰਮੇਵਾਰੀ ਤੋਂ ਅਣਜਾਣ ਹੋ ਗਈ ਤੇ ਫਿਰ ਫ਼ਿਆਜ਼ ਦੇ ਰੰਗ ਵਿੱਚ ਰੰਗੀ ਗਈ। ਇਹ ਪਿਆਰ, ਇਸ਼ਕ ਇੱਕ ਪਾਗਲਪਨ ਤੋਂ ਸਿਵਾਏ ਕੁਝ ਨਹੀਂ। ਹੋਸ਼ ਵਿੱਚ ਹੋ ਕੇ ਵੀ ਮਨੁੱਖ ਸੁੱਧ-ਬੁੱਧ ਗਵਾ ਦਿੰਦਾ ਹੈ। ਇਹ ਕਿਹੋ ਜਿਹਾ ਪਿਆਰ ਸੀਗਾ? ਕੀ ਸੱਚਾਈ ਸੀ ਇਸ ਪਿਆਰ ਦੀ? ਪਿਆਰ ਤੇ ਦੋ ਆਤਮਾਵਾਂ ਦਾ ਮੇਲ ਹੈ, ਇੱਕ ਪਵਿੱਤਰ ਜਜ਼ਬਾ ਹੈ, ਪਰ ਇਹ ਪਿਆਰ ਤੇ ਕੇਵਲ ਜਿਸਮਾਨੀ ਸੀਗਾ, ਸਿਰਫ ਹਵਸ ਇਸ ਦਾ ਮਕਸਦ ਸੀਗਾ। ਇੰਨੀ ਦੂਰੋਂ ਫਿਆਜ਼ ਆਂਦਾ ਸੀਗਾ ਕਿਸੇ ਦੂਸਰੇ ਦੀ ਪਤਨੀ ਕੋਲ। ਕਿਸ ਧਰਮ ਵਿੱਚ ਇਸ ਦੀ ਇਜਾਜ਼ਤ ਹੈ? ਇਸਲਾਮ ਵਿੱਚ 4 ਵਿਆਹਾਂ ਦੀ ਅਨੁਮਤੀ ਹੈ, ਪਰ ਦੂਸਰੇ ਦੀ ਪਤਨੀ ਨੂੰ ਪਤਨੀ ਬਣਾ ਕੇ ਰੱਖਣ ਦੀ ਛੂਟ ਨਹੀਂ ਹੈ। ਇਹ ਹਰਾਮ ਹੈ, ਗੁਨਾਹ ਹੈ ਤੇ ਜ਼ਨਾ ਹੈ, ਵਿਭਚਾਰ ਹੈ। ਇਸ ਵਾਰੀ ਬਬਲੂ ਨੂੰ ਸਭ ਵੇਲੇ ਤੋਂ ਜ਼ਿਆਦਾ ਗੁੱਸਾ ਸੀਗਾ ਪ੍ਰੀਤੀ ਉੱਤੇ ਤੇ ਫਿਆਜ਼ ਤੇ ਵੀ। ਉਸ ਦਾ ਮਨ ਕਰਦਾ ਸੀਗਾ ਕਿ ਇਸ ਦਾ ਕਤਲ ਕਰ ਦਿਆਂ ਤੇ ਹਮੇਸ਼ਾ ਲਈ ਸਿਆਪਾ ਮੁੱਕ ਜਾਏ, ਭਾਵੇਂ ਫਾਂਸੀ ਹੀ ਕਿਉਂ ਨਾ ਲੱਗ ਜਾਵੇ। ਉਸ ਦੇ ਚਲੇ ਜਾਣ ਤੋਂ ਬਾਅਦ ਪ੍ਰੀਤੀ ਨੂੰ ਉਸ ਨੇ ਗੁੱਸੇ ਵਿੱਚ ਕਿਹਾ, ਇਸ ਨੂੰ ਇੱਥੇ ਆਉਣ ਤੋਂ ਮਨ੍ਹਾ ਕਰ ਦੇ, ਮੈਂ ਇਸ ਨੂੰ ਹੋਰ ਬਰਦਾਸ਼ਤ ਨਹੀਂ ਕਰ ਸਕਦਾ। ਮੇਰੇ ਕੋਲੋਂ ਕੋਈ ਕਹਿਰ ਨਾ ਕਰਵਾ ਬੈਠੀਂ। ਕੀ ਕਰੇਂਗਾ? ਮੈਂ ਇਹਦਾ ਕਤਲ ਕਰ ਦਿਆਂਗਾ, ਉਸ ਦੇ ਨਾਲ ਮੇਰਾ ਵੀ ਕਤਲ ਕਰ ਦੇਵੀਂ। ਤੂੰ ਬਾਜ਼ ਨਹੀਂ ਵੀ ਆਏਂਗੀ ਤਾਂ ਤੇਰਾ ਵੀ ਗਲਾ ਘੋਟ ਦਿਆਂਗਾ। ਹੁਣ ਹੱਦ ਹੋ ਗਈ ਹੈ, ਮੈਂ ਨਹੀਂ ਚਾਹੁੰਦਾ ਬੱਚਿਆਂ ਦੇ ਹੁੰਦੇ ਤੂੰ ਆਪਣੇ ਯਾਰ ਕੋਲ ਸੌਵੇਂ। ਕਹਿ ਕੇ ਬਬਲੂ ਬਾਹਰ ਨਿਕਲ ਗਿਆ। ਪ੍ਰੀਤੀ ਨੇ ਇਹੋ ਜਿਹਾ ਰੂਪ ਬਬਲੂ ਦਾ ਕਦੇ ਨਹੀਂ ਸੀ ਦੇਖਿਆਗਾ। ਫਿਰ ਇਸੇ ਤਰ੍ਹਾਂ ਕੁਝ ਦਿਨ, ਕੁਝ ਹਫ਼ਤੇ, ਕੁਝ ਮਹੀਨੇ ਬੀਤ ਗਏ। ਬਬਲੂ ਨੇ ਪ੍ਰੀਤੀ ਨਾਲ ਬਿਲਕੁਲ ਵੀ ਗੱਲ ਕਰਨੀ ਛੱਡ ਦਿੱਤੀ ਸੀਗੀ। ਪ੍ਰੀਤੀ ਨੂੰ ਫਿਕਰ ਲੱਗ ਗਿਆ ਸੀਗਾ ਕਿ ਉਹ ਕੁਝ ਕਰ ਨਾ ਬੈਠੇ ਤੇ ਕਿਤੇ ਨਵੀਂ ਮੁਸੀਬਤ ਨਾ ਪੈ ਜਾਵੇ। ਉਸ ਨੂੰ ਬੱਚਿਆਂ ਦੀ ਫਿਕਰ ਹੋ ਰਹੀ ਸੀ ਕਿ ਕੁਝ ਹੋ ਗਿਆ ਤਾਂ ਬੱਚਿਆਂ ਦੀ ਕੀ ਕਰੇਗੀ, ਕੌਣ ਉਹਨਾਂ ਨੂੰ ਪੜ੍ਹਾਏਗਾ, ਕੌਣ ਉਹਨਾਂ ਦੀ ਪਰਵਰਿਸ਼ ਕਰੇਗਾ। ਪ੍ਰੀਤੀ ਨੇ ਫਿਆਜ਼ ਨੂੰ ਖਤ ਲਿਖ ਦਿੱਤਾ, ਬਬਲੂ ਬਹੁਤ ਗੁੱਸੇ ਮੇਂ ਹੈ, ਅਭੀ ਜਲਦੀ ਨਹੀਂ ਆਨਾ, ਜਬ ਮੈਂ ਖਤ ਲਿਖੂੰ ਤਬ ਆਨਾ। ਫਿਆਜ਼ ਪ੍ਰੀਤੀ ਨੂੰ ਕਹਿ ਕੇ ਗਿਆ ਸੀਗਾ ਕਿ ਬੇਟੇ ਦੇ ਵਾਲ ਕਟਵਾ ਦੇਣਾ। ਇਹ ਕੋਈ ਸੌਖਾ ਕੰਮ ਨਹੀਂ ਸੀਗਾ। ਅਗਰ ਉਸ ਨੇ ਇਹ ਕੀਤਾ ਤਾਂ ਹੋ ਸਕਦਾ ਹੈ ਉਸ ਦਾ ਆਖਰੀ ਹੀ ਦਿਨ ਹੋਵੇ। ਬਬਲੂ ਸਿੱਖੀ ਦਾ ਕੱਟੜ ਧਾਰਨੀ ਸੀਗਾ। ਭਾਵੇਂ ਉਸਨੇ ਅੰਮ੍ਰਿਤ ਨਹੀਂ ਸੀ ਛਕਿਆ, ਪਰ ਕਸ਼ਮੀਰੀ ਸਿੱਖ ਧਰਮ ਦੀ ਸੋਚ ਰੱਖਦੇ ਹਨ ਅਤੇ ਬਹੁਤ ਕੱਟੜ ਹਨ। ਪਰ ਫਿਆਜ਼ ਦੀ ਸੋਚ ਵੀ ਕਿੰਨੀ ਘਟੀਆ ਤੇ ਨੀਚ ਸੀਗੀ। ਉਹ ਆਪਣੇ ਧਰਮ ਦਾ ਕਿੰਨਾ ਕੱਟੜ ਤੇ ਛੋਟੀ ਸੋਚ ਰੱਖਦਾ ਸੀਗਾ। ਮੁਸਲਮਾਨ ਹੁੰਦਿਆਂ ਉਸ ਦੀ ਸੋਚ ਇਹੋ ਸੀਗੀ ਕਿ ਪ੍ਰੀਤੀ ਦੇ ਬੱਚੇ ਉਸ ਦੇ ਬੱਚੇ ਹਨ ਤੇ ਉਹ ਬੱਚੇ ਮੁਸਲਮਾਨ ਹੀ ਹੋਣੇ ਚਾਹੀਦੇ ਹਨ। ਜਿੱਥੇ ਵੀ ਬੀਜ ਬੀਜਦੇ ਨੇ, ਉੱਥੇ ਦਾ ਫਲ ਵੀ ਆਪਣੇ ਨਾਂ ਹੀ ਹੋਣਾ ਚਾਹੀਦਾ ਆ। ਪਤਾ ਨਹੀਂ ਵੇਸ਼ਵਾ ਤੋਂ ਜਨਮੇ ਬੱਚਿਆਂ ਦਾ ਕਿਸ ਤਰ੍ਹਾਂ ਨਾਮਕਰਨ ਕਰਦੇ ਹੋਣਗੇ ਤੇ ਮੁਸਲਮ ਧਰਮ ਵਿੱਚ ਉਹਨਾਂ ਨੂੰ ਕਿਵੇਂ ਸ਼ਾਮਲ ਕਰਦੇ ਹੋਣਗੇ। ਪ੍ਰੀਤੀ ਨੂੰ ਫਿਆਜ਼ ਸਾਰੀ ਉਮਰ ਬੇਵਕੂਫ ਹੀ ਬਣਾਉਂਦਾ ਰਿਹਾ ਸੀਗਾ। ਉਸ ਦੀਆਂ ਭਾਵਨਾਵਾਂ ਤੇ ਜਜ਼ਬਾਤਾਂ ਨਾਲ ਖੇਡਦਾ ਰਿਹਾ, ਪ੍ਰੀਤੀ ਦਾ ਘਰ ਬਰਬਾਦ ਕਰਦਾ ਰਿਹਾ ਤੇ ਆਪ ਆਪਣਾ ਸੰਸਾਰ ਵਸਾਉਂਦਾ ਰਿਹਾ। ਡੁੱਬਦਾ ਸੂਰਜ ਆਪਣੇ ਇਰਦ-ਗਿਰਦ ਸੋਨੇ ਦੀ ਰੁਸ਼ਨਾਈ ਖਿਲਾਰ ਦਿੰਦਾ ਹੈ। ਲੱਗਦਾ ਹੈ ਜਿਵੇਂ ਸੋਨੇ ਦਾ ਖੇਤ ਫੈਲ ਗਿਆ ਹੋਵੇ। ਆਕਾਸ਼ ਦੇ ਪੱਛਮੀ ਖੇਤਰ ਵਿੱਚ ਪੰਛੀਆਂ ਦੀਆਂ ਡਾਰਾਂ ਲਾਮਬੰਦ ਹੋ ਕੇ ਸੂਰਜ ਦੇ ਸਾਹਮਣੇ ਗੁਜ਼ਰਦੀਆਂ ਹਨ। ਇਹ ਅਦਭੁਤ ਨਜ਼ਾਰਾ ਕਿੰਨਾ ਮਨਭਾਵਣਾ ਹੁੰਦਾ ਹੈ। ਦੇਖਣ ਵਾਲਾ ਇਸ ਨਜ਼ਾਰੇ ਨੂੰ ਦੇਖ ਕੇ ਮੰਤਰਮੁਗਧ ਹੋ ਜਾਂਦਾ ਹੈ। ਇਹ ਦਿਨ ਦੇ ਅੰਤ ਦਾ ਦ੍ਰਿਸ਼ਟਾਂਤ ਹੈ। ਜਦੋਂ ਵੀ ਕੋਈ ਚੰਗੀ ਆਤਮਾ ਦਾ ਅੰਤ ਹੁੰਦਾ ਹੈ, ਬਹੁਤ ਸੁੰਦਰ ਹੁੰਦਾ ਹੈ। ਆਕਾਸ਼ ਵਿੱਚ ਵਸਦੇ ਸਾਰੇ ਦੇਵਤੇ ਉਸ ਆਤਮਾ ਦਾ ਆਵਭਗਤ ਕਰਨ ਵਾਸਤੇ ਪ੍ਰਤੀਕਸ਼ਾ ਕਰਦੇ ਹਨ। ਰਿਸ਼ਤੇ ਜਦੋਂ ਭਾਰ ਬਣ ਜਾਂਦੇ ਹਨ ਤਾਂ ਭਾਰ ਚੁੱਕਣ ਵਾਲੇ ਦੇ ਮੋਢੇ ਥੱਕ ਜਾਂਦੇ ਹਨ ਤੇ ਫਿਰ ਉਹ ਰਿਸ਼ਤੇ ਢਹਿ ਕੇ, ਡਿੱਗ ਕੇ ਆਪਣੀ ਮੌਤ ਆਪ ਮਰ ਜਾਂਦੇ ਹਨ। ਦੂਰੀਆਂ ਵੱਧ ਜਾਂਦੀਆਂ ਹਨ ਤੇ ਹੌਲੀ-ਹੌਲੀ ਉਹਨਾਂ ਰਿਸ਼ਤਿਆਂ ਦੀ ਪਹਿਚਾਣ ਵੀ ਖਤਮ ਹੋ ਜਾਂਦੀ ਹੈ। ਹੁਣ ਤੇ ਰਿਸ਼ਤੇ ਆਪਣੇ ਭੈਣ ਭਰਾਵਾਂ ਦੇ ਰਹਿ ਗਏ ਹਨ। ਅਗਰ ਵਿੱਚ ਕੋਈ ਲਾਲਚ ਜਾਂ ਅਹਿਮ ਨਾ ਹੋਵੇ ਤਾਂ ਮਾਂ ਦੇ ਪਿਆਰ ਨੂੰ ਵੀ ਖੁਦਗਰਜ਼ੀ ਦੀ ਕਸੌਟੀ 'ਤੇ ਤੋਲਿਆ ਜਾਂਦਾ ਹੈ। ਮਾਂ ਦੇ ਨਾਲ ਵੀ ਵਿਤਕਰਾ ਕੀਤਾ ਜਾਂਦਾ ਹੈ। ਮਾਂ ਦੇ ਪਿਆਰ ਨੂੰ ਵੀ ਆਪਣੀ ਜ਼ਿੱਦ ਦੇ ਤਰਾਜੂ 'ਤੇ ਤੋਲਿਆ ਜਾਂਦਾ ਹੈ। ਇਹੋ ਜਿਹੀ ਨਫ਼ਰਤ ਤੇ ਅਪਮਾਨ ਸਹਿ ਕੇ ਮਾਂ ਆਪਣੀ ਹੀ ਕੁੱਖ ਨੂੰ ਦੋਸ਼ ਦਿੰਦੀ ਹੈ, ਪਰ ਕਦੀ ਬਦਦੁਆ ਨਹੀਂ ਦਿੰਦੀ ਗੀ। ਕਦੀ ਵਾਹਿਗੁਰੂ ਤੋਂ ਇਹ ਨਹੀਂ ਮੰਗਦੀ ਕਿ ਮੈਂ ਇਹੋ ਜਿਹੇ ਬੇਟੇ ਤੋਂ ਚੰਗਾ ਬਾਂਝ ਹੀ ਰਹਿੰਦੀ। ਇਹ ਨਹੀਂ ਕਹਿੰਦੀ, ਪਰ ਹਾਂ, ਹਰ ਅਪਮਾਨ ਸਹਿ ਲੈਂਦੀ ਹੈ। ਫਿਆਜ਼ ਨੂੰ ਪ੍ਰੀਤੀ ਦੇ ਖੱਤ ਮਿਲ ਜਾਂਦੇ ਸਨ। ਉਹ ਕਿਸੇ ਖੱਤ ਦਾ ਜਵਾਬ ਨਹੀਂ ਦਿੰਦਾ ਗਾ। ਪ੍ਰੀਤੀ ਨੇ ਭਾਵੇਂ ਉਸ ਨੂੰ ਆਉਣ ਤੋਂ ਮਨ੍ਹਾ ਕੀਤਾ, ਪਰ ਉਸ ਨੂੰ ਡਰ ਵੀ ਲੱਗਦਾ ਸੀ ਕਿਤੇ ਆ ਹੀ ਨਾ ਜਾਵੇ, ਫਿਰ ਕੀ ਹੋਏਗਾ। ਬੇਟੇ ਦੇ ਕੇਸ ਕਟਵਾਉਣੇ ਉਹ ਭੁੱਲੀ ਨਹੀਂ ਸੀਗੀ। ਇੱਕ ਦਿਨ ਹੌਸਲਾ ਕਰਕੇ ਉਸਨੇ ਬਬਲੂ ਨੂੰ ਕਿਹਾ, ਮੈਂ ਬੱਚਿਆਂ ਨੂੰ ਲੈ ਕੇ ਸ਼ਹਿਰ ਜਾਣਾ ਚਾਹੁੰਦੀ ਹਾਂ, ਸ਼ਹਿਰ ਦੀ ਰੌਣਕ ਹੀ ਵਿਖਾ ਲਿਆਵਾਂ ਤੇ ਕੁਝ ਖਰੀਦ ਕੇ ਵੀ ਦਿਆਂਗੀ। ਠੀਕ ਹੈ, ਬਬਲੂ ਨੇ ਹਾਮੀ ਭਰੀ ਤੇ ਇੱਕ ਦਿਨ ਬੱਚਿਆਂ ਨੂੰ ਲੈ ਕੇ ਸ਼ਹਿਰ ਗਈ। ਵਿੱਚੋਂ ਉਸ ਦਾ ਮਕਸਦ ਕੁਝ ਹੋਰ ਸੀਗਾ। ਉਹ ਬੇਟੇ ਅਰਸ਼ ਨੂੰ ਸੈਲੂਨ ਵਿੱਚ ਲੈ ਗਈ ਸੀਗੀ। ਬੇਟੇ ਨੇ ਪੁੱਛਿਆ, ਮੰਮਾ ਇੱਥੇ ਕੀ ਕਰਨਾ ਹੈ? ਮੈਂ ਤੈਨੂੰ ਮੋਨਾ ਬਣਾਉਣਾ ਹੈ। ਉਹ ਕੀ ਹੁੰਦਾ ਹੈ? ਜਿਵੇਂ ਤੇਰੇ ਸਾਰੇ ਸਕੂਲ ਦੇ ਦੋਸਤ ਬਿਨਾਂ ਪਟਕੇ ਸਕੂਲ ਜਾਂਦੇ ਹਨ, ਉਵੇਂ ਤੂੰ ਵੀ ਜਾਇਆ ਕਰੇਂਗਾ। ਮਤਲਬ ਮੈਂ ਵਾਲ ਕਟਾਵਾਂਗਾ? ਹਾਂ। ਨਹੀਂ ਮੰਮਾ, ਇੰਜ ਨਹੀਂ ਹੋ ਸਕਦਾ। ਮੈਂ ਵਾਲ ਨਹੀਂ ਕਟਾਣੇ, ਮੈਂ ਇੰਜ ਹੀ ਠੀਕ ਲੱਗਦਾ ਹਾਂ। ਮੇਰੇ ਸਾਰੇ ਦੋਸਤ ਤੇ ਟੀਚਰ ਮੈਨੂੰ ਸਰਦਾਰ ਜੀ ਕਹਿ ਕੇ ਬੁਲਾਉਂਦੇ ਹਨ। ਮੇਰੇ ਪਾਪਾ ਨੂੰ ਕਦੀ ਵੀ ਚੰਗਾ ਨਹੀਂ ਲੱਗੇਗਾ, ਉਹ ਬਹੁਤ ਗੁੱਸੇ ਹੋਣਗੇ। ਮੰਮਾ, ਮੈਂ ਸਿੱਖ ਠੀਕ ਹਾਂ। ਤੇਰੇ ਫਿਆਜ਼ ਅੰਕਲ ਕਹਿ ਗਏ ਸੀਗੇ ਇਹਨਾਂ ਨੂੰ ਮੋਨਾ ਬਣਾਉਣ ਦਿਓ। ਫਿਆਜ਼ ਅੰਕਲ ਨੇ ਕਿਉਂ ਕਿਹਾ? ਉਹ ਕਹਿਣ ਵਾਲੇ ਕੌਣ ਹਨ? ਪਤਾ ਨਹੀਂ ਕੀ ਦੱਸਦੀ ਛੋਟੇ ਜਿਹੇ ਬੱਚੇ ਨੂੰ। ਬੱਚੇ ਦੇ ਲੱਖ ਮਨ੍ਹਾ ਕਰਨ 'ਤੇ ਵੀ ਪ੍ਰੀਤੀ ਨੇ ਉਸ ਦੇ ਵਾਲ ਕਟਵਾ ਦਿੱਤੇ ਸੀਗੇ। ਉਹ ਜਾਣਦੀ ਸੀਗੀ ਕਿ ਇਹ ਉਸ ਨੇ ਬਹੁਤ ਵੱਡਾ ਕਦਮ ਚੁੱਕਿਆ ਹੈ, ਇਸ ਦਾ ਉਸ ਦੇ ਜੀਵਨ 'ਤੇ ਕੀ ਅਸਰ ਪਵੇਗਾ। ਇਹ ਘੋਰ ਪਾਪ ਉਸ ਨੇ ਕੀਤਾ ਸੀਗਾ। ਉਹ ਆਪਣੇ ਜ਼ਮੀਰ ਤੇ ਇਖਲਾਕ ਤੋਂ ਇੰਨੀ ਗਿਰ ਜਾਏਗੀ, ਅੰਦਾਜ਼ਾ ਨਹੀਂ ਸੀ ਲਗਾਇਆ ਜਾ ਸਕਦਾ। ਕਿਵੇਂ ਬਬਲੂ ਦਾ ਸਾਹਮਣਾ ਕਰੇਗੀ, ਕੀ ਜਵਾਬ ਦੇਵੇਗੀ? ਉਸ ਦੀ ਜ਼ਿੰਦਗੀ ਵਿੱਚ ਭੂਚਾਲ ਆ ਜਾਏਗਾ। ਉਹ ਸਭ ਲਈ ਤਿਆਰ ਸੀਗੀ। ਫੈਸਲਾਕੁਨ ਮੋੜ 'ਤੇ ਪਹੁੰਚ ਗਈ ਸੀਗੀ। ਉਸ ਨੂੰ ਵਿਸ਼ਵਾਸ ਸੀਗਾ ਕਿ ਉਹ ਬਬਲੂ ਨੂੰ ਸਮਝਾ ਲਵੇਗੀ, ਨਹੀਂ ਮੰਨਿਆ ਤੇ ਬੱਚੇ ਲੈ ਕੇ ਉਸ ਦੀ ਜ਼ਿੰਦਗੀ 'ਚੋਂ ਨਿਕਲ ਜਾਵੇਗੀ। ਕਿੱਥੇ ਜਾਵੇਗੀ? ਫਿਆਜ਼ ਕੋਲ ਫਿਰ ਚਲੀ ਜਾਵਾਂਗੀ, ਅੰਦਰੋਂ ਜਵਾਬ ਆਉਂਦਾ ਹੈ। ਕੀ ਮੈਨੂੰ ਮੇਰੇ ਬੱਚਿਆਂ ਨਾਲ ਉਹ ਸਵੀਕਾਰ ਕਰੇਗਾ? ਕਿਉਂ ਨਹੀਂ, ਬੱਚੇ ਤੇ ਉਸਦੇ ਹੀ ਹਨ। ਐਸੀ ਸੋਚ ਨਾਲ ਉਸ ਨੇ ਇਹ ਕਦਮ ਚੁੱਕਿਆ ਸੀਗਾ ਤੇ ਸ਼ਾਮ ਹੋਣ ਤੋਂ ਪਹਿਲੇ ਘਰ ਆ ਗਈ। ਬਬਲੂ ਬੇਟੇ ਨੂੰ ਦੇਖ ਕੇ ਹੈਰਾਨ ਹੋ ਗਿਆ। ਇੰਜ ਜਾਪਿਆ ਜਿਵੇਂ ਅਸਮਾਨ ਡਿੱਗ ਗਿਆ ਹੋਵੇ, ਧਰਤੀ ਫਟ ਗਈ ਹੋਵੇ। ਉਸ ਦੀਆਂ ਅੱਖਾਂ ਅੱਗੇ ਹਨੇਰਾ ਆ ਗਿਆ, ਸਿਰ ਚਕਰਾ ਗਿਆ। ਦੋਨਾਂ ਹੱਥਾਂ ਨਾਲ ਸਿਰ ਫੜ ਕੇ ਧਰਤੀ 'ਤੇ ਬੈਠ ਗਿਆ, ਹੱਕਾ ਬੱਕਾ ਤੇ ਨਿਸ਼ਬਦ।
ਜਿਵੇਂ ਗੂੰਗਾ ਹੋ ਗਿਆ ਹੋਵੇ। ਉਸ ਨੇ ਆਪਣੇ ਵਾਲ ਪੱਟੇ, ਕੰਧ ਵਿੱਚ ਕਈ ਵਾਰ ਸਿਰ ਮਾਰਿਆ, ਬੇਹੋਸ਼ ਹੋ ਕੇ ਧਰਤੀ 'ਤੇ ਡਿੱਗ ਪਿਆ। ਬੇਟਾ ਭੱਜ ਕੇ ਪਿਤਾ ਦੇ ਗਲੇ ਨਾਲ ਚੁੰਬੜ ਗਿਆ। ਪਾਪਾ, ਪਾਪਾ ਕਹਿ ਕੇ ਉਸ ਨੂੰ ਹਿਲਾਉਂਦਾ ਰਿਹਾ, ਪਰ ਪਾਪਾ ਤੇ ਬੇਹੋਸ਼ ਸੀਗੇ। ਪ੍ਰੀਤੀ ਨੇ ਵੀ ਹਿੱਲ-ਜੁਲ ਕੀਤੀ, ਪਰ ਬਬਲੂ ਨਹੀਂ ਉੱਠਿਆ। ਚਿਹਰੇ 'ਤੇ ਪਾਣੀ ਦੇ ਛਿੱਟੇ ਮਾਰੇ ਤੇ ਢਾਬੇ ਤੋਂ ਦੋ ਬੰਦੇ ਬੁਲਾ ਕੇ ਉਸ ਨੂੰ ਬਿਸਤਰੇ 'ਤੇ ਪਾ ਦਿੱਤਾ ਸੀਗਾ ਤੇ ਉਹਨਾਂ ਡਾਕਟਰ ਨੂੰ ਲਿਆਉਣ ਵਾਸਤੇ ਭੇਜਿਆ। ਡਾਕਟਰ ਨੇ ਦੂਰੋਂ ਆਉਣਾ ਸੀਗਾ। ਤਦ ਤੱਕ ਬਬਲੂ ਨੂੰ ਥੋੜ੍ਹੀ ਹੋਸ਼ ਆ ਗਈ ਸੀਗੀ, ਪਰ ਸਿਰਫ ਰੋਈ ਜਾਂਦਾ ਸੀਗਾ ਆਪਣੇ ਬੇਟੇ ਨੂੰ ਦੇਖ ਕੇ। ਜਿਵੇਂ ਤਿਵੇਂ ਰਾਤ ਬੀਤੀ। ਪ੍ਰੀਤੀ ਸਾਹਮਣੇ ਨਹੀਂ ਆਈਗੀ। ਆਪਣੇ ਕਮਰੇ ਨੂੰ ਅੰਦਰੋਂ ਬੰਦ ਕਰਕੇ ਬੱਚਿਆਂ ਨਾਲ ਅੰਦਰ ਹੀ ਵੜੀ ਰਹੀ। ਉਹ ਡਰ ਰਹੀ ਸੀਗੀ ਸਾਰੀ ਰਾਤ, ਕੋਈ ਅਣਹੋਣੀ ਦਾ ਅੰਦੇਸ਼ਾ ਸੀ ਉਸ ਨੂੰ। ਬਬਲੂ ਦੇ ਮੱਥੇ 'ਤੇ ਵੀ ਚੋਟ ਲੱਗੀ ਸੀ। ਪੱਟੀ ਤੇ ਦਵਾਈ ਲਗਾ ਕੇ ਥੋੜ੍ਹੀ ਰਾਹਤ ਮਿਲੀ। ਸਵੇਰ ਹੋਈ, ਬਬਲੂ ਬਿਲਕੁਲ ਸ਼ਾਂਤ ਸੀਗਾ। ਉਸਨੇ ਆਪਣੇ ਸਰੀਰ 'ਤੇ ਹੀ ਆਪ ਗੁੱਸਾ ਕੱਢ ਲਿਆ ਸੀਗਾ। ਪ੍ਰੀਤੀ ਨੂੰ ਪੁੱਛਿਆ, ਤੂੰ ਇਹ ਕੀ ਕੀਤਾ? ਕਿਉਂ ਕੀਤਾ? ਤੂੰ ਇਹ ਨਹੀਂ ਜਾਣਦੀ ਕਿ ਅਸੀਂ ਕਸ਼ਮੀਰੀ ਸਿੱਖ ਹਾਂ ਤੇ ਕਦੇ ਕੇਸਾਂ ਦੀ ਬੇਅਦਬੀ ਨਹੀਂ ਹੋਣ ਦਿੰਦੇਗੇ। ਬੇਪਤ ਹੋਣ ਤੋਂ ਮਰਨਾ ਚੰਗਾ ਸਮਝਦੇ ਹਾਂ। ਤੂੰ ਮੇਰੇ ਪੁੱਤ ਨੂੰ ਬੇਪਤ ਕਰ ਦਿੱਤਾ ਆ। ਕਿਉਂ ਕੀਤਾ ਏ ਤੂੰ ਇਹ? ਇੰਜ ਕਰਨ ਤੋਂ ਪਹਿਲਾਂ ਮੈਨੂੰ ਪੁੱਛ ਲੈਣਾ ਸੀਗਾ। ਮੇਰਾ ਬੇਟਾ ਹੈ। ਉਹ ਤੇਰਾ ਬੇਟਾ ਨਹੀਂਗਾ। ਮੇਰਾ ਬੇਟਾ ਨਹੀਂ? ਨਹੀਂ, ਉਹ ਫਿਆਜ਼ ਦਾ ਪੁੱਤਰ ਹੈ। ਫਿਆਜ਼ ਦਾ ਪੁੱਤਰ ਆ? ਜਿਵੇਂ ਬਬਲੂ ਦੇ ਉੱਤੇ ਕੋਈ ਪਹਾੜ ਡਿੱਗ ਪਿਆ। ਹਾਂ ਬਬਲੂ, ਦੋਨੋਂ ਬੱਚੇ ਫਿਆਜ਼ ਦੇ ਨੇ ਤੇ ਮੈਂ ਵੀ ਫਿਆਜ਼ ਦੀ ਹਾਂ। ਤੂੰ ਵੀ ਫਿਆਜ਼ ਦੀ, ਤੇਰੇ ਬੱਚੇ ਵੀ ਫਿਆਜ਼ ਦੇ, ਫਿਰ ਮੇਰਾ ਕੀ ਹੈ? ਤੇਰਾ ਇਹ ਢਾਬਾ ਹੈ। ਤੂੰ ਮੈਨੂੰ ਸ਼ਰਨ ਦਿੱਤੀ ਹੈ, ਮੇਰੇ ਬੱਚਿਆਂ ਦੀ ਪਰਵਰਿਸ਼ ਕੀਤੀ ਹੈ, ਜਿਸ ਵਾਸਤੇ ਮੈਂ ਤੇਰੀ ਧੰਨਵਾਦੀ ਹਾਂ। ਤੂੰ ਮੇਰੇ ਨਾਲ ਚੰਗਾ ਨਹੀਂ ਕੀਤਾ, ਤੂੰ ਵਿਸ਼ਵਾਸਘਾਤ ਕੀਤਾ ਹੈ। ਮੈਂ ਤੇਰੇ ਲਈ ਕੀ ਨਹੀਂ ਕੀਤਾ ਹੈਗਾ? ਤੇਰੀ ਹਰ ਖਾਹਿਸ਼ ਪੂਰੀ ਕੀਤੀ ਆ, ਸਾਰੇ ਸੁੱਖ ਤੈਨੂੰ ਦੇਣ ਵਾਸਤੇ ਰਾਤ ਦਿਨ ਇੱਕ ਕੀਤਾ ਏ। ਤੂੰ ਮੈਨੂੰ ਇਹ ਸਿਲਾ ਦਿੱਤਾ? ਮੇਰੇ ਘਰ ਵਿੱਚ ਰਹਿ ਕੇ ਤੇ ਦੂਜੇ ਦੇ ਬੱਚੇ ਪੈਦਾ ਕਰਦੀ ਰਹੀ ਹੈ। ਤੇਰੇ ਤੋਂ ਨੀਚ ਦੁਨੀਆ ਦੀ ਕੋਈ ਹੋਰ ਔਰਤ ਨਹੀਂ ਹੋਵੇਗੀ। ਤੂੰ ਡੈਣ ਹੈ ਅਤੇ ਡੈਣ ਨੂੰ ਮੈਂ ਆਪਣੇ ਘਰ ਵਿੱਚ ਨਹੀਂ ਰੱਖ ਸਕਦਾ। ਇਹ ਭੁੱਲ ਸੀਗੀ ਕਿ ਮੈਂ ਤੈਨੂੰ ਫਿਰ ਅਪਣਾਇਆ ਆ। ਤੇਰੀ ਜ਼ਿੰਦਗੀ ਦੀ ਬਦਨਾਮੀ ਨੂੰ ਮੈਂ ਖਤਮ ਕਰਨ ਲਈ ਆਪਣੇ ਅਰਮਾਨਾਂ ਦੀ ਕੁਰਬਾਨੀ ਦਿੱਤੀ, ਫਿਰ ਤੈਨੂੰ ਮਾਣ ਸਨਮਾਨ ਤੇ ਇੱਜ਼ਤ ਦਿੱਤੀ, ਪਰ ਤੂੰ ਇਸ ਦੇ ਯੋਗ ਨਹੀਂ ਸੀਗੀ। ਕੁਲਦੀਪ ਨੇ ਤੇਰੇ ਨਾਲ ਚੰਗਾ ਕੀਤਾ ਸੀਗਾ, ਤੂੰ ਇਸੇ ਜੋਗੀ ਸੈਂ। ਤੂੰ ਤਵਾਇਫ ਬਣ ਕੇ ਸ਼੍ਰੀਨਗਰ ਦੀਆਂ ਗਲੀਆਂ ਵਿੱਚ ਆਪਣੀ ਇੱਜ਼ਤ ਵੇਚਦੀ ਰਹਿੰਦੀ, ਤੇਰੇ ਲਈ ਇਹੋ ਠੀਕ ਸੀਗਾ। ਹੁਣ ਵੀ ਤੂੰ ਇਹੋ ਕਰੇਂਗੀ। ਜਿਸ ਆਦਮੀ ਦੇ ਭਰੋਸੇ ਤੂੰ ਮੈਨੂੰ ਕਿਤੋਂ ਦਾ ਨਹੀਂ ਛੱਡਿਆਗਾ, ਉਹ ਆਦਮੀ ਹੁਣ ਤੇਰੀ ਇੱਜ਼ਤ ਨੂੰ ਸ਼ਰੇਆਮ ਵੇਚੇਗਾ। ਤੂੰ ਜਾਣ ਦੀ ਤਿਆਰੀ ਕਰ ਲੈ, ਹੁਣ ਤੂੰ ਮੇਰੇ ਨਾਲ ਨਹੀਂ ਰਹਿ ਸਕਦੀਗੀ। ਉਸ ਨੂੰ ਖਤ ਲਿਖ ਦੇ ਕਿ ਤੈਨੂੰ ਆ ਕੇ ਲੈ ਜਾਵੇ, ਨਹੀਂ ਤਾਂ ਮੈਂ ਤੈਨੂੰ ਘਰੋਂ ਕੱਢ ਦਿਆਂਗਾ। ਮੈਂ ਕਿਸੇ ਦੇ ਬੱਚਿਆਂ ਨੂੰ ਆਪਣੇ ਸਾਹਮਣੇ ਫਿਰਦੇ ਨਹੀਂ ਦੇਖ ਸਕਦਾ ਗਾ। ਇਹਨਾਂ ਨੂੰ ਵੇਖ ਕੇ ਮੇਰੇ ਸੀਨੇ 'ਤੇ ਸੱਪ ਫਿਰਦੇ ਹਨ। ਮੈਨੂੰ ਆਪਣੇ ਆਪ ਤੋਂ ਘਿਰਣਾ ਹੁੰਦੀ ਹੈ ਤੇ ਆਪਣੀ ਮਰਦਾਨਗੀ 'ਤੇ ਤਰਸ ਆਉਂਦਾ ਹੈ। ਇਹਨਾਂ ਬੱਚਿਆਂ ਨੂੰ ਮੇਰੀਆਂ ਅੱਖਾਂ ਤੋਂ ਦੂਰ ਰੱਖ ਤੇ ਜਲਦੀ ਤੋਂ ਜਲਦੀ ਇੱਥੋਂ ਚਲੀ ਜਾ। ਸਪਸ਼ਟ ਸ਼ਬਦਾਂ ਵਿੱਚ ਬਬਲੂ ਨੇ ਆਪਣਾ ਫੈਸਲਾ ਸੁਣਾ ਦਿੱਤਾ ਤੇ ਬਾਹਰ ਚਲਾ ਗਿਆ ਸੀਗਾ। ਪ੍ਰੀਤੀ ਨੂੰ ਪਤਾ ਸੀ ਇਹੋ ਹੋਣਾ ਹੈ, ਇਸ ਤੋਂ ਵੀ ਵੱਧ ਹੋਣ ਦੀ ਉਸ ਨੂੰ ਉਮੀਦ ਸੀਗੀ, ਪਰ ਬਬਲੂ ਹਿੰਸਕ ਨਹੀਂ ਹੋਇਆ ਸੀਗਾ। ਆਪਣੇ ਆਪ 'ਤੇ ਕਾਬੂ ਰੱਖਿਆ। ਹੁਣ ਬੱਚਿਆਂ ਦਾ ਵਿਚਾਰ ਆਉਂਦਿਆਂ ਹੀ ਝੁੰਝਲਾ ਜਾਂਦਾ ਤੇ ਕੋਸ਼ਿਸ਼ ਕਰਕੇ ਐਸੀ ਸੋਚ ਨੂੰ ਤਰਕ ਕਰ ਦਿੰਦਾ ਸੀਗਾ। ਫਿਰ ਸ਼ਰਾਬ ਪੀਣੀ ਸ਼ੁਰੂ ਕਰ ਦਿੱਤੀ। ਪ੍ਰੀਤੀ ਕੋਲ ਕੋਈ ਸਫਾਈ ਦੇਣ ਵਾਲੀ ਦਲੀਲ ਨਹੀਂ ਸੀਗੀ। ਉਸ ਨੂੰ ਅਹਿਸਾਸ ਹੋਇਆ ਕਿ ਫਿਆਜ਼ ਵਾਲੀ ਗੱਲ 'ਤੇ ਉਸਨੇ ਜਲਦਬਾਜ਼ੀ ਕੀਤੀ ਹੈ। ਥੋੜ੍ਹੇ ਚਿਰ ਹੋਰ ਰੁਕ ਜਾਣਾ ਸੀਗਾ, ਕਿਹੜੀ ਆਫਤ ਆ ਜਾਣੀ ਸੀਗੀ। ਉਸ ਨੂੰ ਸਮਝਾ ਵੀ ਸਕਦੀ ਸੀਗੀ, ਪਰ ਹੁਣ ਤੇ ਆਫਤ ਆ ਗਈ ਸੀਗੀ। ਕਿੰਨੀ ਮਿਹਨਤ ਨਾਲ ਬਬਲੂ ਦਾ ਸਾਥ ਦੇ ਕੇ ਆਪਣਾ ਘਰ-ਬਾਰ ਵਸਾਇਆ ਸੀਗਾ, ਖੁਸ਼ੀ ਦੇ ਸੁੱਖ ਪਾਇਆ ਸੀ, ਪਰ ਆਪਣੀ ਬੇਵਕੂਫੀ ਨਾਲ ਸਭ ਕੁਝ ਉਸਨੇ ਬਰਬਾਦ ਕਰ ਦਿੱਤਾ। ਇਹੋ ਸੋਚਦੇ ਫਿਆਜ਼ ਦੀ ਉਡੀਕ ਕਰਦੀ ਰਹੀ। ਦਿਨ ਬੀਤੇ, ਹਫ਼ਤੇ ਬੀਤੇ, ਮਹੀਨੇ ਵੀ ਬੀਤ ਗਏ, ਪਰ ਫਿਆਜ਼ ਨਹੀਂ ਆਇਆ। ਕੀ ਪਤਾ ਆਵੇ ਵੀ ਕਿ ਨਾ। ਘਰ ਪਰਿਵਾਰ ਦੀ ਸਾਰੀ ਖੁਸ਼ੀ ਖਤਮ ਹੋ ਗਈ ਸੀਗੀ। ਬੱਚੇ ਬਬਲੂ ਕੋਲ ਜਾਂਦੇ, ਉਹ ਉਹਨਾਂ ਵੱਲ ਵੇਖਦਾ ਵੀ ਨਹੀਂ ਸੀਗਾ। ਸਕੂਲ ਛੱਡਣਾ ਵੀ ਉਸਨੇ ਬੰਦ ਕਰ ਦਿੱਤਾ। ਹੁਣ ਬੱਚੇ ਕਿਵੇਂ ਸਕੂਲ ਜਾ ਸਕਦੇ ਸਨ, ਕਿਵੇਂ ਪੜ੍ਹ ਸਕਦੇ ਸਨ? ਪੜ੍ਹਨਗੇ ਨਹੀਂ ਤਾਂ ਕੀ ਕਰਨਗੇ? ਪਤਾ ਨਹੀਂ ਫਿਆਜ਼ ਕਦੋਂ ਆਏਗਾ, ਸਾਨੂੰ ਨਾਲ ਲੈ ਜਾਏਗਾ। ਇਹ ਚਿੰਤਾ ਪ੍ਰੀਤੀ ਨੂੰ ਅੰਦਰੋਂ ਅੰਦਰ ਖਾਈ ਜਾਂਦੀ ਸੀ। ਆਖਿਰ ਇੱਕ ਦਿਨ ਫਿਆਜ਼ ਆ ਗਿਆ। ਪ੍ਰੀਤੀ ਦੀ ਜਾਨ ਵਿੱਚ ਜਾਨ ਆਈ। ਉਸਨੇ ਬਬਲੂ ਨੂੰ ਪੁੱਛਿਆ, "ਬਾਈ, ਕਿਆ ਹੋ ਗਿਆ?" "अपनी रखैल से पूछो," ਬਬਲੂ ਨੇ ਗੁੱਸੇ ਵਿੱਚ ਜਵਾਬ ਦਿੱਤਾ। "क्या मतलब?" "मतलब भी उसी से पूछो।" ਮੂੰਹ ਇੱਕ ਪਾਸੇ ਕਰਕੇ ਬਬਲੂ ਨੇ ਜਵਾਬ ਦਿੱਤਾ। ਫਿਰ ਬੋਲਿਆ, "अंदर चले जाओ, तुम्हारा इंतज़ार कर रही है कई महीनों से तुम्हारे साथ जाने का, ले जाओ उसे।" ਫਿਆਜ਼ ਅੰਦਰ ਪ੍ਰੀਤੀ ਕੋਲ ਗਿਆ। ਉਸ ਦੇ ਗਲੇ ਲੱਗ ਫੁੱਟ-ਫੁੱਟ ਰੋਣ ਲੱਗ ਪਈ। "मैं बर्बाद हो गई फ़याज़, मैं लुट गई, मेरा घर तबाह हो गया, मैं अब यहाँ नहीं रह सकती, मेरा ठिकाना बर्बाद हो गया, मेरे बच्चों की ज़िंदगी बर्बाद हो गई है। मुझे घर से जाने की आखिरी चेतावनी दे दी गई है। मुझे और मेरे बच्चों को बबलू फूटी आंख भी नहीं देखना चाहतागा। पिछले 6 महीनों से हम यतीमों की ज़िंदगी जी रहे हैं, घर में चूल्हा नहीं जलतागा, कुछ बनता नहीं है, जो ढाबे से आता है उसी पर गुजारा करते हैं। मेरे बच्चों को दूध का घूंट नहीं नसीब होता, बच्चों की पढ़ाई छूट गई है, अब कोई उन्हें स्कूल लेके नहीं जातागा। पर यह सब कैसे हुआ? मेरा दिमाग ख़राब हो गया। तुम्हारे कहने पर मैंने लड़के के बाल कटवा दिए और उसी पर बवाल हो गया। बबलू बर्दाश्त नहीं कर सका तो मुझे उससे कहना पड़ा कि यह दोनों फयाज के बच्चे हैं। फिर क्या था, वो तो अपने आप को मारने पर तुल गया था। बड़ी मुश्किल से वक्त संभाला। उस दिन से बबलू ने मेरे साथ बात नहीं की, बच्चों को बुलाया तक नहीं। जो खाने को देता है वही खा के गुजारा कर लेते हैं। ठीक कहती हो, मेरे साथ भी ढंग से बात नहीं की। अब वो ढंग से बात करेगा भी नहीं। मैं तैयारी करके बैठी हूँ, तुम मुझे जल्दी से जल्दी यहाँ से ले जाओ, इसी में हमारा भला है।
ऐसे जल्दी मैं कैसे ले जा सकता हूँ? तुम्हारे रहने का इंतजाम करना पड़ेगा, घर लेना पड़ेगा, अपनी बीवी से बात करनी पड़ेगी। तुम्हें बीवी से बात करनी पड़ेगी? तब तक हमारा यहाँ क्या होगा? मैंने तो ख़त में तुम्हें लिखा था ना कि मुझे घर छोड़ना पड़ेगा, मुझे यहाँ से ले जाने का प्रबंध करके आना। मैंने तो कभी सोचा भी नहीं था कि मामला इतना संगीन होगा। फ़याज़, मैं यहाँ एक दिन भी नहीं रह सकती, हर रोज़ आंसुओं के घूंट पीने पड़ते हैं। ठीक है, मैं साथ ले चलता हूँ, कहीं किराए का मकान लेके तुम्हें रख दूँगा। ਇਹ ਫੈਸਲਾ ਕਰਕੇ ਪ੍ਰੀਤੀ ਨੂੰ ਸਮਾਨ ਇਕੱਠਾ ਕਰਨ ਲਈ ਕਹਿ ਦਿੱਤਾ ਤੇ ਆਪ ਬਬਲੂ ਕੋਲ ਆ ਗਿਆ। बबलू भाई, मेरी वजह से आपको बहुत कष्ट हुआ है। जो होना था हो गया, यही तकदीर में लिखा था। मेरे पिता कहते थे कि जब किसी औरत के कदम घर की दहलीज़ लांघ जाते हैं किसी मर्द के लिए, फिर उसे अपनी दहलीज़ पर वापस नहीं लाना चाहिए। मैंने उसकी बात नहीं मानी और सज़ा भुगती है। अब आप इसको ले जाओ। मेरी दुआ है आपके लिए भी, प्रीति के लिए भी और आपके बच्चों के लिए भी। आप सब खुश रहें, बच्चों का ख्याल रखना। मैंने बहुत उम्मीदों से और प्यार से पाला था इन्हें। ਐਨੇ ਨੂੰ ਟੈਕਸੀ ਆ ਗਈ ਤੇ ਬੈਠ ਕੇ ਰਵਾਨਾ ਹੋਣ ਲੱਗੇ। ਪ੍ਰੀਤੀ ਤੇ ਬੱਚੇ ਉਸ ਨੂੰ ਦੇਖਦੇ ਰਹੇ। ਦੋਨਾਂ ਬੱਚਿਆਂ ਦੀਆਂ ਅੱਖਾਂ ਭਰੀਆਂ ਹੋਈਆਂ ਸਨ। ਬਬਲੂ ਕੋਲੋਂ ਵੀ ਸਹਿਆ ਨਾ ਗਿਆ। ਬੱਚਿਆਂ ਨੂੰ ਘੁੱਟ ਕੇ ਜੱਫੀ ਪਾਈ, ਬਹੁਤ ਸਾਰਾ ਪਿਆਰ ਕੀਤਾ, ਫੁੱਟ-ਫੁੱਟ ਕੇ ਰੋ ਪਿਆ। ਅੰਤਿਮ ਸਮੇਂ ਉਸਨੇ ਬੱਚਿਆਂ ਨੂੰ ਆਪਣੇ ਤੋਂ ਦੂਰ ਕੀਤਾ ਸੀਗਾ, ਉਸ ਵਾਸਤੇ ਉਹਨੂੰ ਬਹੁਤ ਪਛਤਾਵਾ ਸੀਗਾ, ਪਰ ਕੀ ਕਰ ਸਕਦਾ ਸੀਗਾ? ਕਿਵੇਂ ਬੱਚਿਆਂ ਨੂੰ ਕੋਲ ਰੱਖ ਸਕਦਾ ਸੀ? ਹੌਲੀ-ਹੌਲੀ ਟੈਕਸੀ ਅੱਖਾਂ ਤੋਂ ਓਝਲ ਹੋ ਗਈ ਤੇ ਬਬਲੂ ਨੂੰ ਉੱਥੇ ਬੈਠਾ ਦੇਖਦਾ ਰਹਿ ਗਿਆ। ਹੁਣ ਬਬਲੂ ਦਾ ਘਰ ਸੁੰਨਾ ਸੀਗਾ। ਭਾਵੇਂ ਪਿਛਲੇ 6 ਮਹੀਨੇ ਉਹ ਕਿਸੇ ਨਾਲ ਬੋਲਿਆ ਨਹੀਂ ਸੀ, ਬੱਚਿਆਂ ਨਾਲ ਪਿਆਰ ਨਹੀਂ ਸੀ ਕੀਤਾ ਗਾ, ਪਰ ਦਿਲ ਵਿੱਚ ਅਹਿਸਾਸ ਤੇ ਸੀ ਕਿ ਸਾਰੇ ਇੱਥੇ ਹੀ ਹਨ, ਘਰ ਵਿੱਚ ਮੌਜੂਦ ਹਨ। ਥੋੜ੍ਹੀ ਜਿਹੀ ਆਹਟ ਨਾਲ ਭੁਲੇਖਾ ਪੈਂਦਾ ਕਿ ਅਰਸ਼, ਉਹਦਾ ਬੇਟਾ, ਰਸੋਈ ਵਿੱਚ ਗਿਆ ਹੈ। ਕਦੀ ਜਾਪਦਾ ਉਸ ਦੀ ਬੇਟੀ ਕੁਸਮ ਗੀਟਿਆਂ ਨਾਲ ਖੇਡਦੀ ਹੈ। ਬਾਰ-ਬਾਰ ਕਮਰੇ 'ਚੋਂ ਨਿਕਲ ਕੇ ਬਾਹਰ ਦੇਖਣ ਜਾਂਦਾ। ਉਸ ਨੂੰ ਆਪਣੇ ਆਪ 'ਤੇ ਬਹੁਤ ਅਫਸੋਸ ਹੁੰਦਾ ਕਿ ਉਸਨੇ ਬੱਚਿਆਂ ਨਾਲ ਬੋਲਣਾ ਕਿਉਂ ਛੱਡ ਦਿੱਤਾ, ਕਿਉਂ ਪਿਆਰ ਕਰਨਾ ਛੱਡ ਦਿੱਤਾ। ਬੱਚਿਆਂ ਦਾ ਕੀ ਦੋਸ਼ ਸੀਗਾ? ਬੱਚੇ ਤੇ ਰੱਬ ਦਾ ਰੂਪ ਹੁੰਦੇ ਨੇ। ਆਪਣੀ ਇਸ ਗਲਤੀ ਦਾ ਹੁਣ ਉਸ ਨੂੰ ਬਹੁਤ ਪਛਤਾਵਾ ਹੁੰਦਾ। ਬੱਚੇ ਸਕੂਲ ਪੜ੍ਹਦੇ ਰਹਿੰਦੇ, ਚੰਗਾ ਸੀਗਾ। ਘਰ ਵਿੱਚ ਰਹਿ ਕੇ ਵਿਹਲੇ ਹੋ ਗਏ ਸੀਗੇ। 6 ਮਹੀਨਿਆਂ ਵਿੱਚ ਇਹ ਕਿੰਨਾ ਕੁਝ ਸਿੱਖ ਲੈਣਾ ਸੀਗਾ ਉਹਨਾਂ ਨੇ। ਬੇਟੀ ਦੀਆਂ ਨਜ਼ਰਾਂ ਵਿੱਚ ਤਰਸ ਤੇ ਬੇਬਸੀ ਝਲਕਦੀ ਉਸ ਨੂੰ ਯਾਦ ਆਉਂਦੀ। ਕਿੰਨੀ ਵਾਰ ਕੋਸ਼ਿਸ਼ ਕੀਤੀ ਮੇਰੇ ਕੋਲ ਕੁਸਮ ਨੇ ਆਉਣ ਦੀ, ਪਰ ਮੈਂ ਉਸ ਨੂੰ ਨਕਾਰਦਾ ਰਿਹਾ। ਮੈਂ ਬੱਚਿਆਂ ਦੀ ਕੋਈ ਪਰਵਾਹ ਨਹੀਂ ਕੀਤੀ ਗੀ। ਇਸ ਦਾ ਉਸ ਨੂੰ ਅਫਸੋਸ ਸੀਗਾ। ਹੁਣ ਉਹਨਾਂ ਦੀ ਬਹੁਤ ਯਾਦ ਆਉਂਦੀ ਤੇ ਉਸ ਦਾ ਦਿਲ ਭਰ ਆਉਂਦਾ ਸੀਗਾ। ਇੱਕ ਸ਼ਾਮ ਉਸ ਨੂੰ ਢਾਬੇ ਦੇ ਸਾਹਮਣੇ ਮੰਜੀ 'ਤੇ ਬੈਠਾ ਸ਼ਰਾਬ ਪੀ ਰਿਹਾ। ਢਾਬੇ 'ਤੇ ਉਸ ਸ਼ਾਮ ਕੋਈ ਖਾਸ ਕੰਮ ਨਹੀਂ ਸੀ। ਉਸ ਦਾ ਖਾਸ ਬੰਦਾ ਰਸੋਈਆ ਸੀ। ਕੋਲ ਆ ਕੇ ਬੈਠ ਗਿਆ ਤੇ ਕਿਹਾ, "ਭਾਜੀ, ਗੁੱਸਾ ਨਾ ਕਰਨਾ, ਮੈਨੂੰ ਤੁਹਾਡੇ ਘਰ ਦੀ ਕੋਈ ਕਹਾਣੀ ਸਮਝ ਨਹੀਂ ਆਈ ਅੱਜ ਤੱਕ। ਇਹ ਬਾਊ ਜਿਸ ਦੇ ਨਾਲ ਬੱਚੇ ਗਏ ਨੇ, ਇਹ ਕੌਣ ਹੈ?" ਗਲਾਸੀ ਖਾਲੀ ਕਰਦਿਆਂ ਬਬਲੂ ਨੇ ਕਿਹਾ, "ਇਹ ਬੱਚਿਆਂ ਦਾ ਪਿਓ ਹੈ।" "ਬੱਚਿਆਂ ਦਾ ਪਿਓ?" "ਹਾਂ ਯਾਰਾ, ਇਹ ਮੇਰੀ ਘਰਵਾਲੀ ਦਾ ਆਸ਼ਿਕ ਸੀਗਾ। ਇੱਥੇ ਸਿਰਫ਼ ਮੇਰੀ ਘਰਵਾਲੀ ਲਈ ਆਉਂਦਾ ਸੀਗਾ, ਮੌਜ ਮਸਤੀ ਕਰਕੇ ਚਲਾ ਜਾਂਦਾ ਸੀ। ਬੱਚੇ ਵੱਡੇ ਹੋ ਗਏ, ਸਕੂਲ ਜਾਣ ਲੱਗ ਪਏ, ਪਰ ਮੈਨੂੰ ਪਤਾ ਹੀ ਨਹੀਂ ਸੀਗਾ ਕਿ ਇਹ ਮੇਰੇ ਬੱਚੇ ਨਹੀਂ ਹਨ।
ਉਹ ਘਰਵਾਲੀ ਕਾਹਦੀ ਘਰਵਾਲੀ ਸੀਗੀ, ਮੇਰੀ ਦੁਸ਼ਮਣ ਸੀਗੀ। ਉਸ ਨੇ ਇੱਕ ਦਿਨ ਦੱਸਿਆ ਕਿ ਇਹ ਮੇਰੇ ਬੱਚੇ ਨਹੀਂ, ਉਸ ਹਰਾਮਜ਼ਾਦੇ ਦੇ ਹਨ। ਆਪੇ ਸਮਝ ਮੇਰੇ 'ਤੇ ਕੀ ਬੀਤੀ ਹੋਵੇਗੀ। ਬਬਲੂ ਨੇ ਫਿਰ ਗਲਾਸੀ ਭਰ ਲਈ ਸੀਗੀ। ਤੁਹਾਨੂੰ ਇਹ ਸਭ ਪਤਾ ਸੀ ਤਾਂ ਤੁਸੀਂ ਕੁਝ ਕੀਤਾ ਕਿਉਂ ਨਹੀਂ? ਕੀ ਕਰਦਾ, ਘਰਵਾਲੀ ਨੇ ਫਾਂਸੀ ਚੜ੍ਹਵਾ ਦੇਣਾ ਸੀਗਾ। ਤੁਸੀਂ ਇੱਕ ਵਾਰ ਮੈਨੂੰ ਇਸ਼ਾਰਾ ਕਰਦੇ ਤਾਂ ਮੈਂ ਟਿਕਾਣੇ ਲਗਵਾ ਦਿੰਦਾ। ਆਪਣੇ ਕੋਲ ਇਹੋ ਜਿਹੇ ਵੀ ਬੰਦੇ ਹਨ, ਕੰਨੋ ਕੰਨੀ ਖ਼ਬਰ ਨਹੀਂ ਲੱਗਣੀ ਸੀਗੀ ਕੌਣ ਕਾਂਡ ਕਰ ਗਿਆ ਆ। ਮੈਂ ਤੇ ਬਾਈ ਖੂਨ ਖਰਾਬੇ ਵਿੱਚ ਯਕੀਨ ਨਹੀਂ ਕਰਦਾ। ਤੁਸੀਂ ਚੰਗੇ ਬੰਦੇ ਹੋ, ਤੁਹਾਡੀ ਬੀਵੀ ਤੁਹਾਡੇ ਸਾਹਮਣੇ ਇਹੋ ਜਿਹਾ ਖੇਡ ਖੇਡਦੀ ਰਹੀ ਤੇ ਤੁਸੀਂ ਦੇਖਦੇ ਰਹੇ। ਯਾਰ, ਬੁਰਿਆਂ ਕੰਮਾਂ ਦਾ ਅੰਤ ਬੁਰਾ ਹੀ ਹੁੰਦਾ ਹੈ। ਜੋ ਕਰੇਗਾ ਸੋ ਭਰੇਗਾ, ਓੜਕ ਸੱਚ ਇਹੀ ਹੈ। ਚਲੋ ਜਾਨ ਛੁੱਟੀ, ਕੋਈ ਗੱਲ ਨਹੀਂ। ਮੈਨੂੰ ਤੇ ਬੱਚਿਆਂ ਦਾ ਅਫ਼ਸੋਸ ਹੁੰਦਾ ਏ। ਐਨੇ ਨੂੰ ਇੱਕ ਟਰੱਕ ਆ ਗਿਆ ਤੇ ਸਾਰੇ ਕੰਮ ਵਿੱਚ ਰੁੱਝ ਗਏ।